ਇਹ ਮਾਮਲਾ Ludhiana ਦੇ ਮਨਜੀਤ ਨਗਰ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਘਰ ਤੇ ਕੁਝ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਇੱਟਾਂ, ਪੱਥਰ ਅਤੇ ਕਿਰਪਾਨਾਂ ਚਲਾਈਆਂ ਗਈਆਂ। ਸੋ ਇਸ ਹਮਲੇ ਦੇ ਦੌਰਾਨ ਘਰ ਵਿੱਚ ਮੌਜੂਦ ਚਾਰ ਤੋਂ ਪੰਜ ਲੋਕ ਜ਼ਖਮੀ ਹੋ ਗਏ। ਹਾਲਾਂਕਿ ਸਾਰੇ ਘਟਨਾਕ੍ਰਮ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਆਖ ਰਹੀ ਹੈ।
ਸਰ, ਇੱਕ ਮਨਜੀਤ ਨਗਰ ਦੇ ਵਿੱਚ ਲੜਾਈ ਹੋਈ ਹੈ, ਤੇਜ਼ ਹਥਿਆਰ ਅਤੇ ਪੱਥਰਬਾਜੀ ਹੋ ਰਹੀ ਹੈ, ਉਹ ਕੀ ਆ ਪੂਰਾ ਮੈਟਰ?
ਉਹ ਮੈਟਰ ਇਸ ਤਰ੍ਹਾਂ ਹੈ ਵੀ ਰਾਤ ਇਨਫੋਰਮੇਸ਼ਨ ਮਿਲੀ ਸੀ, ਵਿਸ਼ਾਲ ਸਿੰਘ ਪੁੱਤਰ ਪ੍ਰੇਮ ਸਿੰਘ ਹੈ, ਗਲੀ ਨੰਬਰ ਛੇ 'ਚ ਰਹਿੰਦਾ ਮਨਜੀਤ ਨਗਰ। ਉਹਦੇ ਘਰੇ ਮੁੰਡਿਆਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਹੈ, ਪੱਥਰਬਾਜੀ ਕਰਕੇ ਨੇ ਗੱਡੀ ਦਾ ਸ਼ੀਸ਼ਾ ਭੰਨਿਆ। ਅਸੀਂ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਨ ਪੁਲਿਸ ਪਾਰਟੀ ਭੇਜੀ ਹੈ, ਜੋ ਵੀ ਉਹ ਬਿਆਨ ਦਰਜ ਕਰਾ ਰਹੇ ਉਹਨਾਂ ਸੰਬੰਧੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਅੱਛਾ, ਕਾਰਨਾਂ ਦਾ ਪਤਾ ਲੱਗਿਆ ਕਿਉਂ ਲੜਾਈ ਹੋਈ ਹੈ?
ਕਾਰਨਾਂ ਦਾ ਜਿੱਥੋਂ ਤੱਕ ਹੈ ਬਿਆਨਾਂ ਤੋਂ ਬਾਅਦ ਹੀ ਕਲੀਅਰ ਹੋਊਗਾ, ਪਰ ਉਹਨਾਂ ਦੇ ਦੱਸਣ ਮੁਤਾਬਕ ਸੀ ਵੀ ਕਿਸੇ ਲੜਕੀ ਨਾਲ ਸੀ ਇਹਨਾਂ ਦੀ ਪਹਿਲਾਂ ਕੋਈ ਗੱਲਬਾਤ, ਉਸ ਰੰਜਿਸ਼ ਤਹਿਤ ਹੀ ਕਹਿੰਦੇ ਵੀ ਸਾਡੇ ਕੋਈ ਕੁੱਟਮਾਰ ਕਰਕੇ ਗਏ ਨੇ।
ਕੀ ਆਪਸੀ ਕੋਈ ਇਹਨਾਂ ਦਾ ਪ੍ਰੇਮ ਪਿਆਰ ਦਾ ਕੋਈ ਚੱਕਰ ਹੈ ਜਾਂ ਕੀ ਮਤਲਬ?
ਕਲੀਅਰ ਨਹੀਂ ਕਹਿ ਸਕਦੇ। ਨਹੀਂ, ਪ੍ਰੇਮ ਪਿਆਰ ਹੈ ਜਾਂ ਹੋਰ ਹੈ, ਉਹ ਤਾਂ ਹੁਣ ਜਦੋਂ ਬਿਆਨ ਨਹੀਂ ਆਊਗਾ ਉਹ ਕਲੀਅਰ ਕਰਾਂਗੇ ਆਪਾਂ, ਉਹ ਤੋਂ ਪਹਿਲਾਂ ਨਹੀਂ।
ਉਹਨਾਂ ਵੱਲੋਂ ਕੀ ਦੱਸਿਆ ਗਿਆ ਜੀ? ਉਨ- ਉਹਨਾਂ ਵੱਲੋਂ ਕੀ ਦੱਸਿਆ ਗਿਆ ਜਿਹੜੀ ਕੁੱਟਮਾਰ ਹੋਈ ਹੈ?
ਉਹਨਾਂ ਵੱਲੋਂ ਕੁੱਟਮਾਰ ਇਹੀ ਦੱਸਿਆ ਗਿਆ ਵੀ ਸਾਡੇ ਘਰੇ ਆਏ ਜਿਹੜੇ ਬੰਦ ਮੁੰਡੇ ਆ ਕੇ ਸਾਡੀ ਜਿਹੜੀ ਕੁੱਟਮਾਰ ਕਰਕੇ ਗਏ, ਗੱਡੀ ਭੰਨੀ ਹੈ, ਵੀ ਹੋ ਸਕਦਾ ਵੀ ਉਸ ਕੁੜੀ ਨੇ ਭੇਜੇ, ਬਸ ਇੰਨਾ ਹੀ।
ਪਤਾ ਲੱਗ ਪਾਇਆ ਕਿੰਨੇ ਨੌਜਵਾਨ ਜਦੋਂ ਕੁੱਟਮਾਰ ਕਰਕੇ ਗਏ, ਕੌਣ ਆ, ਕਿੱਥੇ ਦੇ ਰਹਿਣ ਵਾਲੇ?
ਉੱਥੇ ਦੇ ਰਹਿਣ
ਨਹੀਂ, ਅਜੇ ਉਹ ਬਿਆਨਾਂ 'ਚ ਦੇਣਗੇ ਬੰਦੇ ਜਿਹੜੇ ਆ, ਉਹ ਔਨ ਵੀਡੀਓ 'ਚ ਵੀ ਦੇਖ ਰਹੇ ਨੇ ਵੀ ਹਾਂ ਸੱਤ ਅੱਠ ਵਿਅਕਤੀ ਹੈਗੇ ਨੇ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਜੀ?
ਇਹਦੇ 'ਚ ਚਾਰ ਤੇ ਪੰਜ ਨੇ। ਹਾਂ।
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਜਾਂ ਕੋਈ ਤੁਹਾਡੇ ਕੋਲੇ ਕੋਈ ਦੂਸਰੀ ਪਾਰਟੀ ਨੂੰ ਕੋਈ ਸੁਨੇਹਾ ਭੇਜਿਆ ਗਿਆ ਜਾਂ ਕੋਈ ਪੁਲਿਸ ਪਾਰਟੀ ਰੇਡ ਕਰ ਰਹੀ?
ਜਿਹੜੀ ਮੇਰੀ ਪੁਲਿਸ ਪਾਰਟੀ ਹੈ ਬਿਆਨ ਲਿਖਣ ਗਈ ਹੋਈ ਹੈ, ਜੋ ਵੀ ਉਹ ਬਿਆਨ ਲਿਖਾਉਂਦੇ ਪਰਚਾ ਦਰਜ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।
ਧੰਨਵਾਦ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।